ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਭਿੱਖੀਵਿੰਡ ਤੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰਸਿੰਘ, ਭੁੱਲਰ ਡੇਅਰੀ ਫਾਰਮ ਤੇ ਆਏ ਆ ਦੋਸਤੋ, ਵੀਰ ਸੰਦੀਪ ਸਿੰਘ ਹੋਣਾ ਦੇ ਘਰ।
ਬੱਚੇ ਦੱਸਣੇ ਆਪਾਂ ਕਿਹੜੇ ਕਿਹੜੇ।
ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਹਰ ਵਾਰ ਦੀ ਤਰ੍ਹਾਂ ਤਕਰੀਬਨ ਕੋਈ ਪੰਜ ਛੇ ਨਗ ਦਿਖਾਉਣੇ ਆ। ਵਹਿੜਾਂ ਵੈਸੇ ਸਾਰੀਆਂ ਸੂਈਆਂ ਸਵਾਈਆਂ, ਇੱਕ ਝੋਟੀ ਦਿਖਾ ਦਿਆਂਗੇ, ਠੀਕ ਹੈ ਜੀ। ਹਜੇ ਇਸ ਅੱਡੇ ਤੇ ਇਸ ਫਾਰਮ ਤੇ ਪਹੁੰਚੀ ਨਹੀਂਗੀ, ਤੋਕੜ ਗੱਬਣ ਝੋਟੀ ਆ, ਉਹਦੀ ਡਿਟੇਲ ਆਪਾਂ ਲੈ ਲਾਂਗੇ ਵੀਰ ਸੰਦੀਪ ਸਿੰਘ ਹੋਣਾ ਤੋਂ, ਠੀਕ ਆ ਜੀ। ਸੋ ਸਾਰਾ ਮਾਲ ਸੂਇਆ ਸਵਾਇਆ, ਤਕਰੀਬਨ ਪੰਜ ਛੇ ਵਹਿੜਾਂ ਨੇ। ਤੇ ਅੱਜ ਦੋਸਤੋ ਵੀਡੀਓ ਬਣਾਉਣ ਤੋਂ ਪਹਿਲਾਂ ਕੁਝ ਕੁ ਸਮਾਂ ਪਹਿਲਾਂ ਇੱਕ ਜੋੜੀ ਜਿਹੜੀ ਸੇਲ ਹੋ ਚੁੱਕੀ ਹੈ, ਠੀਕ ਹੈ ਜੀ, ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਮੇਲੇ ਕਰਾ ਦਿਆਂਗੇ। ਬਹੁਤ ਵਧੀਆ ਚੰਗੀ ਜੋੜੀ ਸੀਗੀ। ਬਾਕੀ ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਇਸ ਫਾਰਮ ਤੇ ਆਉਂਦਾ ਰਹਿੰਦਾ। ਅੱਜ ਤਰੀਕ ਤੁਸੀਂ ਨੋਟ ਕਰ ਲਓ ਅਠਾਰਾਂ ਜਨਵਰੀ ਹੈ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਦੋ ਕੁ ਵਜੇ ਦਾ ਹੈ। ਤੇ ਮਾਲ ਬਿਲਕੁਲ ਸਾਫ਼ ਸੁਥਰਾ ਹੁੰਦਾ ਤੇ ਭਾਅ ਪੜਤਾ ਬੜਾ ਜਾਇਜ਼ ਤੇ ਜੈਨੂਅਨ ਹੁੰਦਾ, ਠੀਕ ਹੈ ਜੀ। ਕੋਈ ਵੀਰ ਖਰੀਦਦਾਰੀ ਕਰਨ ਆ ਰਿਹਾ ਤੇ ਸਵੇਰੇ ਸਵੇਰੇ ਪਸ਼ੂ ਨੂੰ ਦੋ ਟਾਈਮ ਚੋਕੇ ਤੇ ਗੱਭਣ ਪਸ਼ੂ ਆਪਣਾ ਚਾਰੇ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸੰਦੀਪ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਾਰ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਬਹੁਤ ਵਧੀਆ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਅੱਛਾ ਸੰਦੀਪ ਵੀਰੇ, ਇੱਕ ਤਾਂ ਜੋੜੀ ਤਕਰੀਬਨ ਆਉਣ ਤੋਂ ਪਹਿਲਾਂ ਹੁਣ ਇੱਕ ਸੇਲ ਹੋ ਗਈ ਆਪਣੀ।
ਹਾਂਜੀ ਹਾਂਜੀ, ਤੁਹਾਡੇ ਗਾੜੀ ਗਾੜੀ ਕੋਈ ਵੀਰ ਆਪਣੇ ਕੋਲ ਆਏ ਸੀ, ਉਹਨਾਂ ਜੋੜਾ ਲੈ ਲਿਆ ਸੰਧੂ ਸਾਹਿਬ।
ਹਾਂ
ਇਹ ਰਾਤ ਦੀਆਂ ਵਹਿੜਾਂ ਸੂਈਆਂ, ਇੱਕ ਤੇ ਵਹਿੜ ਇਹ ਆ ਤੇ ਇੱਕ ਵਹਿੜ ਇੱਧਰ ਝਲਕ ਬਰਾ ਦੋ ਆ, ਵੱਡੀ ਵਹਿੜ ਆ, ਬਹੁਤ ਜ਼ਿਆਦਾ ਵੱਡੀ ਵੱਛੀ।
ਆਹ ਦੋਵੇਂ ਵੇਖੀਆਂ ਨੇ।
ਹਾਂ, ਇਹ ਜੋੜਾ ਸੇਲ ਹੋ ਗਿਆ ਜੀ।
ਠੀਕ ਹੈ ਜੀ।
ਮਗਰ ਆਪਣੇ ਕੋਲ ਪਸ਼ੂ ਰਹਿ ਗਿਆ ਸੰਧੂ ਸਾਹਿਬ ਪੰਜ, ਪੰਜੇ ਵਹਿੜਾਂ ਵੀ ਸੂਈਆਂ ਵਾ,
ਹਾਂ, ਬਾਕੀ ਹੈ ਵੀ ਲੱਗਦਾ ਵੀਹ ਵੀਹ ਪਲੱਸ ਚੱਲਣ ਵਾਲੀਆਂ ਬੜਾ।
ਪਲੱਸ ਚ ਲਾਣੀਆਂ ਸੰਧੂ ਸਾਹਿਬ, ਇਹ ਵੀਹ ਪੱਚੀ ਪੱਚੀ ਕਿਲੋ ਦੁੱਧ ਦੀ ਗਰੰਟੀ ਇਹਨਾਂ ਵਹਿੜਾਂ ਦੀ।
ਠੀਕ ਆ, ਰਾਤ ਹੀ ਦੋਵੇਂ ਸੂਪੀਆਂ ਸੀ, ਰਾਤ ਹੀ ਸੂਈਆਂ ਨੇ।
ਰਾਤੀ ਸੂਈਆਂ ਸੀ ਕੱਲ ਦੀਆਂ ਹੀ। ਤੇ ਇਹ ਜੋੜਾ ਸੇਲ ਗਏ ਵੀ ਸੇਲ ਹੋ ਗਈ, ਉਹ ਵੀ ਸੇਲ ਹੋ ਗਈ। ਪੰਜ ਨਗ ਮੌਜੂਦਾ ਆਪਣੇ ਕੋਲ ਤਿਆਰ ਹੈ ਜੀ, ਜਿਹੜੀਆਂ ਗਾੜੀ ਵਹਿੜਾਂ ਪੰਜ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਤੇ ਇੱਕ ਆਪਣੇ ਕੋਲ ਮੈਂ ਸੰਧੂ ਸਾਹਿਬ ਲਈ ਆ, ਬਸ ਆ ਹੀ ਜਾਣੀ ਅੱਧੇ ਘੰਟੇ ਤੱਕ।
ਤੋ
ਤੋਕੜ ਗੱਭਣ ਝੋਟੀ ਆ, ਦੂਜਾ ਸੂਆ, ਪੰਜ ਕਿਲੋ ਦੁੱਧ ਆ, ਥਾਪੀ ਤੇ ਮਿਲਦੀ ਆ ਤੇ ਤਿੰਨ ਮਹੀਨੇ ਦੀ ਗੱਭਣ ਆ ਸੰਧੂ ਸਾਹਿਬ।
ਆਹ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ।
ਹਾਂ ਹਾਂਜੀ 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 ਚੈੱਕ ਪਾਸ
ਲਓ ਵੀ ਦੋਸਤੋ, ਜਿਹੜਾ ਪਸ਼ੂ ਬਿਲਕੁਲ ਸੇਲ ਹੋਇਆ, ਜੋੜੀ ਜਿਹੜੀ ਸੇਲ ਹੋਈ ਆ, ਠੀਕ ਹੈ ਜੀ, ਉਹ ਆਪਾਂ ਤੁਹਾਨੂੰ ਵਿੱਚ ਇੱਕ ਡਿਟੇਲ ਮੋਟੇ ਤੌਰ ਤੇ ਸਾਂਝੀ ਕਰ ਦਿੱਤੀ ਆ, ਠੀਕ ਹੈ ਜੀ। ਮਾਲ ਇਸੇ ਤਰ੍ਹਾਂ ਹੀ ਆਉਂਦਾ, ਡੇਲੀ ਵਿਕਦਾ ਤੇ ਨਵੇਂ ਪਸ਼ੂ ਆਏ ਗਏ ਰਹਿੰਦੇ ਆ, ਠੀਕ ਹੈ ਜੀ। ਬਾਕੀ ਆਪਣਾ ਸੰਪਰਕ ਤੁਸੀਂ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ। ਤੇ ਸੰਦੀਪ ਇੱਥੋਂ ਸ਼ੁਰੂਆਤ ਕਰ ਲਈਏ, ਆਹ ਵੱਛੀ ਕਿਵੇਂ ਆ?
ਸੰਧੂ ਸਾਹਿਬ। ਪਰਸੋਂ ਨੂੰ ਸੂਈ ਆ ਵਹਿੜ, ਆਈਟਮ ਸੋਲਾਂ ਤੋਂ ਸਤਾਰਾਂ ਤੇ ਸਤਾਰਾਂ ਤੋਂ ਅਠਾਰਾਂ, ਜਿਹੜਾ ਅਠਾਰਾਂ ਕਿਲੋ ਦੁੱਧ ਇਹਦੇ ਥੱਲੇ ਆਈਟਮ ਬੋਲਾ ਤਿਆਰ ਹੋ ਗਿਆ ਜੀ।
ਠੀਕ ਹੈ ਜੀ। ਅੱਛਾ ਜੀ, ਬੋਲੇ ਬੋਲਾ ਤਿਆਰ ਹੈ।
ਦੋ ਡੰਗ ਚੋ ਕੇ ਤਸੱਲੀ ਕਰਕੇ ਜਿੰਨਾ ਮਰਜ਼ੀ ਆਪਣੇ ਘਰੋਂ ਕੋਈ ਖੜ ਸਕਦਾ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਠੀਕ ਆ ਜੀ, ਠੀਕ ਆ। ਦੂਜੇ ਸੂਏ, ਦੂਜੇ ਸੂਏ ਆ, ਠੀਕ ਆ।
ਜੇ ਆਂਦੇ ਇਹਦੇ ਆਪਾਂ ਬੱਚੇ ਲਾ ਕੇ ਵੀ ਵਿਖਾ ਦਾਂਗੇ। ਦੂਜਾ ਸੂਆ ਇਹ ਵੱਛੀ ਆ ਗਈ ਇਹਦੇ ਮਗਰ।
ਬੱਚਾ ਮਗਰ ਕੀ ਆ ਗਿਆ ਇਹਦੇ? ਠੀਕ ਆ ਜੀ। ਲਓ ਵੀ ਇਹ ਪਰਸੋਂ ਦੀ ਸੂਈ ਆ, ਪਹਿਲਣ ਵੱਛੀ ਆ।
ਨਹੀਂ, ਪਹਿ- ਪਹਿਲਾ ਸੂਆ ਸੰਧੂ ਸਾਹਿਬ ਵੱਛੀ ਇਹ ਸੱਚ, ਪਹਿਲਣਾ ਪਹਿਲਣਾ ਪਹਿਲਾ ਸੂਆ, ਨਹੀਂ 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 ਪਹਿਲਣ ਆ।
ਅੱਗੇ ਆਖਣ ਡਿਆ ਮੈਂ ਕੋਲੀ ਲਵੀ ਆ ਵੱਛੀ।
ਇਹਦੇ ਛਿੱਗੀ ਨਹੀਂ ਹੈਗੀ, ਕੰਨੀਆਂ ਵਾਲੇ ਦੰਦ ਨਹੀਂ ਬਰਾਬਰ ਕੀਤੇ ਸੰਧੂ ਸਾਹਿਬ ਨੇ।
ਠੀਕ ਆ, ਠੀਕ ਆ। ਜਾ ਸੰਦੀਪ ਵੀਰੇ ਖੋਲ ਇੱਕ ਵਾਰੀ।
ਹਾਂਜੀ,
ਦੋਸਤੋ ਪਹਿਲਾ ਸੂਆ ਸੂਈ ਹੈ ਤੇ ਪਰਸੋਂ ਦੀ ਇਹ ਸੂਈ ਹੈ, ਠੀਕ ਆ। ਮਗਰ ਵੱਛੀ, ਆਪ ਵੱਛੀ ਹੈ, ਮਗਰ ਵੱਛੀ ਤੇ ਅਠਾਰਾਂ ਕਿਲੋ ਬੋਲਾ ਹੀ ਬੋਲਾ ਇਹਦੇ ਥੱਲੇ ਇਸ ਵਕਤ।
ਹਾਂ ਜਿਹੜਾ ਸੰਧੂ ਸਾਹਿਬ ਇੱਕ ਤਾਂ ਹੁੰਦਾ ਨਾ ਵੀ ਗੱਲਾਂ ਵਾਲਾ, ਲੀਟਰਾਂ ਵਾਲਾ ਮਰਾਵਾਂਗੇ ਆਪਾਂ ਆਪਦੇ ਘਰ, ਤੇ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ,
ਹਾਂ ਹਾਂ ਠੀਕ ਆ ਜੀ।
ਫੈਸ਼ਨ ਫੂਸ਼ਨ ਬੜਾ ਵੱਛੀ ਵੱਛੀ ਦਾ ਬਾਕੀ, ਤੇ ਨਿੱਗਰ ਲੇਵਾ ਬਿਲਕੁਲ ਐਨ ਵੱਟੇ ਵਰਗਾ।
ਆ ਫੈਸ਼ਨ ਫੂਸ਼ਨ ਤਾਂ ਬਹੁਤ ਹੈਗਾ।
ਕੱਦ ਵੀ ਪੂਰਾ ਵੱਡਾ ਹੀ ਆ।
ਵੱਡੀ ਵਹਿੜ ਹੈ ਸੰਧੂ ਸਾਹਿਬ,
ਹਾਂ ਲਓ ਜੀ, ਕੱਦ ਵੱਡਾ, ਠੀਕ ਆ। ਬਾਕੀ ਥਣ ਵੀ ਦੋਹਰਾ ਹੀ ਆ ਕਰਮਾਂ ਨੂੰ, ਲੰਬਾ ਥਣ ਆ ਤੇ ਬਿਲਕੁਲ ਫਿਕਸ ਹਵਾਨਾ ਚੱਡਾ।
ਦੋਹਰਾ ਥਣ ਲੱਗਾ, ਬਾਕੀ ਨਸਲ ਬਰੀਡ ਵਾਲੀ ਹੈ ਜਿੰਨੀ ਹੈਗੀ ਆ, ਸਿਕਸ ਹਵਾਨਾ ਲੇਵਾ।
ਸੋ ਪਹਿਲਣ ਵੱਛੀ ਪਲੂਣ, ਪਹਿਲਾ ਸੂਆ ਸੂਈ, ਠੀਕ ਆ ਜੀ। ਇੱਕ ਵਾਰੀ ਫੇਰ ਕਨਫਰਮ ਕਰ ਦਈਏ, ਤਿੰਨ ਕੁ ਦਿਨ ਹੋ ਗਏ ਆ, ਠੀਕ ਆ। ਆ ਤੋਰ ਲਓ ਜੀ।
ਬਾਕੀ ਸੰਧੂ ਸਾਹਿਬ ਚਾਰੂ ਚੂਰੂ ਬੜੀ ਕਰਮ ਵਾਲੀ
ਹਾਂ
ਅਜੇ ਨਾੜੋ ਬਿਲਕੁਲ ਨਾਲ ਆ, ਵੱਛੀ ਮਗਰ ਆ
ਸਹੀ ਹੈ ਜੀ। ਲਓ ਵੀ ਠੀਕ ਆ ਜੀ, ਇਹ ਅਠਾਰਾਂ ਕੁ ਕਿਲੋ ਦੋਸਤੋ ਇਹਨੇ ਸ਼ੁਰੂਆਤ ਕੀਤੀ ਆ, ਸਟਾਰਟਿੰਗ ਜਿਹੜੀ ਅਠਾਰਾਂ ਕੁ ਕਿਲੋ ਤੋਂ ਆ।
ਬੰਦ ਜੀ,
ਸੋ ਨਵਾਂ ਅੰਗ ਆ, ਠੀਕ ਆ ਜੀ, ਨਵੀਂ ਵੱਛੀ ਆ, ਥਣ ਚੰਗੇ ਆ, ਚਾਰੇ ਥਣ ਸਪੇਸ ਵੰਡ ਤੁਹਾਡੇ ਬਿਲਕੁਲ ਸਾਹਮਣੇ ਆ ਤੇ ਮੁੱਠੀ ਮੁੱਠੀ ਥਣ ਲੱਗਾ ਕਰਮਾਂ ਵਾਲੀ ਨੂੰ।
ਤੇ ਮਗਰ ਵੀ ਵੱਛੀ ਹੈ ਸੰਧੂ ਸਾਹਿਬ। ਆਪਾਂ ਧਾਰਾ ਭਾਈ ਮੰਗਾ ਯਾਰ, ਧਾਰਾ ਮਾਰ ਕੇ ਵਿਖਾ ਦਈਏ, ਮਗਰ ਵੀ ਵੱਛੀ ਹੈ ਜੀ। ਆਹ ਵੇਖੋ ਨਾੜੂ ਨਾਲ ਆ ਜੀ।
ਹਾਂ ਠੀਕ ਹੈ ਜੀ,
ਹਾਂ ਯਾਰ ਉਹਦਾ ਸੰਧੂ ਸਾਹਿਬ ਅਠਾਰਾਂ ਕਿਲੋ ਦੁੱਧ ਇਸ ਟਾਈਮ ਬੈਠ ਥੱਲੇ।
ਓਕੇ ਓਕੇ ਜੀ। ਬਾਬੂ ਦੋਸਤੋ ਵੰਗਾ ਪਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਸੋ ਠੰਡੇ ਧੀਰੇ ਪਸ਼ੂ ਆ, ਵੰਗਾ ਪਾਉਣਾ ਨਾ ਪਾਉਣਾ ਕਿਸੇ ਭਰਾ ਦੀ ਆਪਦੀ ਖੁਸ਼ੀ ਆ, ਠੀਕ ਆ ਜੀ। ਤੇ ਆਹ ਦੇਖੋ,
ਬਾਲਟੀ ਸ਼ਾਹ ਲਿਆਂਦੀ ਨੀ ਆਪਾਂ, ਤਾਂ ਨਹੀਂ ਫੜਦਾ ਇਥੋਂ। ਆਹ ਲੈ ਬੰਦੇ
ਬੰਨ ਦਿਓ, ਆਹ ਮਗਰਲੇ ਥਣ ਕਰੋ ਚੈੱਕ ਜੀ। ਚਲੋ ਜੀ
ਚੋਣ ਇੱਕ ਨੰਬਰ ਹੈ ਸੰਧੂ ਸਾਹਿਬ।
ਠੀਕ ਆ। ਲੈ ਵੀ ਸੰਦੀਪ, ਚੰਗੀ ਆ ਬੱਚੀ, ਇਹਦਾ ਮੁੱਲ ਕੀ ਕਰਦਾ ਵੀਰ?
ਹਾਂਜੀ ਸੰਧੂ ਸਾਹਿਬ ਮੁੱਲ ਕਰਦੇ ਆ ਬਹੱਤਰ ਹਜ਼ਾਰ ਰੁਪਇਆ, ਸੱਤਰ ਦੀ ਦੇ ਦਈਏ ਜੀ।
ਆ ਸੱਤਰ ਦੀ, ਐਂਡ ਤੋਂ ਐਂਡ ਇੱਕੋ ਜਿਹੀ ਗੱਲ ਕਰੀਏ, ਬਾਕੀ ਇੱਕ ਇੱਕ ਹੀ ਗੱਲ ਕਰਨੀ ਹੈ।
ਹਾਂਜੀ ਇੱਕੋ ਗੱਲ ਹੀ ਕਰੀਏ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਸੰਧੂ ਸਾਹਿਬ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ,
ਅਠਾਰਾਂ ਕਿਲੋ ਆਈਟਮ ਬੋਲਾ ਤਿਆਰ ਹੈ ਬੈਠ ਥੱਲੇ, ਜਿੱਦਾਂ ਮਰਜ਼ੀ ਚੋਕੇ ਦੋ ਡੰਗ ਚੋਕੇ ਤਸੱਲੀ ਕਰਕੇ ਕਰ ਸਕਦਾ।
ਠੀਕ ਹੈ ਜੀ। ਲਓ ਜੀ, ਪੈਂਹਠ ਹਜ਼ਾਰ ਦੀ ਦੋਸਤੋ ਬੱਚੀ ਮਿਲ ਜੂਗੀ, ਠੀਕ ਹੈ ਜੀ।
ਬਾਕੀ ਥਣ ਥੁਣ ਵੇਖੋ, ਨਿੱਗਰ ਲੇਵਾ, ਫਿਰ ਫਿਕਸ ਲੇਵਾ ਬਿਲਕੁਲ।
ਠੀਕ ਹੈ ਠੀਕ ਹੈ।
ਹਾਂਜੀ
ਅੱਗੇ ਨੈਕਸਟ ਇੱਧਰ ਆਪਣੇ ਕੋਲ ਜਿਹੜੀ ਆਹ ਗੜੀ ਇੱਕ ਕ੍ਰੋਸ ਅੰਗ ਸੰਦੀਪ, ਇਹਦਾ ਕੀ ਵੇਰਵਾ ਭਰਾ?
ਹਾਂਜੀ ਕਰੋਚ ਆ ਗਈ ਸੰਧੂ ਸਾਹਿਬ ਜੀ। ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਹੈ ਜੀ, ਰਾਤ ਦੀ ਸੂਈ ਆ, ਵੀਡੀਓ ਆਪਣੇ ਕੋਲ ਸਾਰੀ ਇਹਦੀ ਹੈਗੀ ਆ।
ਓਕੇ
ਸਵੇਰੇ ਕੋ ਸਾਢੇ ਚਾਰ ਕਿਲੋ ਦੇ ਲਗਭਗ ਆਪਾਂ ਚਵਾਈ ਕੀਤੀ ਆ।
ਠੀਕ ਹੈ, ਓਕੇ
ਚੋਣ ਚਾਣ ਬਹੁਤ ਜ਼ਿਆਦਾ ਚੰਗੀ ਨਿਕਲੀ ਆ।
ਠੀਕ ਹੈ ਜੀ।
ਹਾਂਜੀ
ਠੀਕ ਹੈ, ਮਗਰ ਬੱਚਾ ਇਹਦੇ ਬੱਚੀ, ਬੱਚਾ ਬੱਚੀ, ਠੀਕ ਆ।
ਇਹਦੇ ਮਗਰ ਆ ਵੇਖ ਲੈਂਦੇ ਆ ਜੀ, ਚੈੱਕ ਕਰ ਲੈਂਦੇ ਆ। ਵੱਛੀ ਹੈ ਜੀ,
ਇਹ ਰਾਤ ਹੀ ਸੂਈ ਆ ਵੀ?
ਰਾਤੀ ਰਾਤੀ ਸੰਧੂ ਸਾਹਿਬ ਮਾਲ ਸਾਰਾ ਰਾਤ ਦਾ ਹੀ ਸੂਇਆ,
ਠੀਕ ਆ ਜੀ। ਲਓ ਵੀ ਇਹ ਵੀ ਰਾਤ ਹੀ ਸੂਈ ਆ, ਮਾਲ ਵੈਸੇ ਫਿਰ ਸਾਰਾ ਰਾਤ ਹੀ ਸੂਇਆ ਸੀ। ਇਹ ਆ ਦੋ ਬੜਾ ਜਿਹੜੀ ਜੋੜੀ ਵੇਚੀ ਉਹ ਵੀ ਰਾਤ ਹੀ ਸੂਈ ਆ, ਤੇ ਇਹ ਵੀ ਤਕਰੀਬਨ ਚਲੋ ਉਹ ਪਰਸੋਂ ਦੀ ਤੇ ਇਹ ਰਾਤ ਸੂਈ ਆ।
ਰਾਤੀ ਸੂਆ ਪੈ ਗਿਆ ਸੰਧੂ ਸਾਹਿਬ। ਹਾਂਜੀ ਹਾਂਜੀ ਸਾਰੀ ਰਾਤ ਮੈਂ ਜਾਗਦਾ ਰਿਹਾ ਸੰਧੂ ਸਾਹਿਬ ਜੀ।
ਹਾਂ ਠੀਕ ਆ। ਮਾਰਨਿੰਗ ਥੋੜੀ ਬਹੁਤੀ ਚੁਆਈ ਕਰ ਲਈ ਸੀ।
ਸੰਧੂ ਸਾਹਿਬ ਚਾਰ ਪੰਜ ਕਿਲੋ ਚੋਈ ਅਮਰੀਕਾ ਓਏ, ਚਾਰ ਸਾਢੇ ਚਾਰ ਕਿਲੋ ਚੋਈ ਪਾ ਮੰਗਾ ਬੈਠ ਨੂੰ।
ਵੇਖੋ ਜੀ ਆ ਚਵਾਈ।
ਬਾਕੀ ਹੈ ਮੋਗਾ ਹੀ ਆ ਚਵਾਈ ਇਹ ਵੀ।
ਮੈਂ ਨਾ ਸੰਧੂ ਸਾਹਿਬ ਇੱਕ ਨੰਬਰ
ਲਓ ਜੀ, ਠੀਕ ਆ ਜੀ। ਸੋ ਬੱਚਾ ਦੇ ਮਗਰ ਵੀ ਫੀਮੇਲ ਕਾਫ ਬੱਚੀ ਹੈ, ਦੂਜਾ ਸੂਆ, ਠੀਕ ਆ।
ਆ ਬੰਦ ਵੀਰ,
ਫੜ ਲਓ ਬੱਚੇ। ਲਓ ਜੀ, ਅਗਲੇ ਅਗਲੇ ਥਣਾਂ ਦੀ ਚਵਾਈ ਆ, ਠੀਕ ਆ ਜੀ।
ਇਹਦੇ ਲੱਤ ਵੀ ਲਾਉਂਦੀ ਸੰਧੂ ਸਾਹਿਬ, ਵੱਛੀ ਏਡੀ ਚੰਗੀ ਹੈ,
ਆ ਮਗਰਲੇ ਥਣ ਕਰੋ ਚੈੱਕ। ਚਲੋ ਜੀ, ਲਿਆ ਫਿਰ ਸੰਦੀਪ, ਖੋਲ ਕੇ ਤੋੜ ਦਈਏ।
ਠੰਡੀ ਧੀਰੀ ਬਿਲਕੁਲ। ਲਓ ਜੀ,
ਲਓ ਵੀ ਚੋਣ ਚਾਣ ਦੋਸਤੋ ਸਾਫ ਸੁਥਰੀ ਆ, ਠੀਕ ਆ ਜੀ।
ਉਹਨੂੰ ਬੱਚਾ ਲਾ
ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵਿਖਾਉਣ ਦਾ ਇਹੋ ਹੀ ਮਕਸਦ ਆ ਆਪਣਾ, ਕੋਈ ਭੋਰ ਛੱਟਾ ਨਹੀਂ।
ਸੰਧੂ ਸਾਹਿਬ। ਚਲੋ ਵੀਰਾਂ ਭਰਾਵਾਂ ਨੂੰ ਕਈਆਂ ਆਨਲਾਈਨ ਲੈਣੀ ਹੁੰਦੀ ਤੇ ਉਹ ਵੀ ਲੈ ਸਕਦਾ, ਖਰੀਦਦਾਰੀ ਕਰ ਸਕਦਾ।
ਹਾਂ ਬਿਲਕੁਲ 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 ਜੀ।
ਹਾਂਜੀ, ਅਜੇ ਲੱਪਾ ਲੱਪਾ ਲਾ ਕੇ ਵੱਡੀ ਵਹਿੜ ਆ ਸੰਧੂ ਸਾਹਿਬ ਇਹ ਵੀ।
ਹਾਂ, ਵੱਡਾ ਵੱਡਾ ਕੱਦ ਕੇ।
ਹਾਂਜੀ, ਕਰਾਓ ਚ ਆਉਂਦੀ ਆ ਉਤਰਾ ਵੀ ਇਹਨੇ ਫੈਂਟ ਫੂੰਡ ਵਾਲਾ ਦੁੱਧ ਹੋਊਗਾ ਇਹਦਾ, ਚਾਰ ਪਾਸ ਹੀ ਫੈਂਟ ਆਊਗੀ। ਬਾਕੀ ਥਣ ਥੁਣ ਚੰਗਾ ਲੱਗਾ ਤੇ ਇਹਦਾ ਲੇਵਾ ਨਿੱਘਰੀ ਆ ਸੰਧੂ ਸਾਹਿਬ ਬਿਲਕੁਲ।
ਹੂੰ ਹੂੰ ਹੂੰ। ਲਓ ਜੀ, ਠੀਕ ਆ ਜੀ।
ਜਰਸੀ ਕਰਾਓ ਜੀ ਜੀ ਆ ਗਈ ਇਹ ਵੀ।
ਸੋ ਲੰਬਾ ਥਣ, ਦੋਹਰਾ ਥਣ, ਠੀਕ ਆ ਜੀ। ਤੇ ਦੂਜਾ ਸੂਆ ਕ੍ਰੋਸ ਅੰਗ ਦੇ ਵਿੱਚ ਆ। ਸੋ ਜਰਸੀ ਦਾ ਕ੍ਰੋਸ ਕੋਈ ਭਰਾ ਮੰਨ ਲੇ, ਠੀਕ ਆ ਜੀ। ਕੱਦ ਵੱਡਾ, ਬਾਕੀ ਪਲੀ ਸੰਭੀ ਪੂਰੀ ਆ। ਚਲੋ ਇੱਕ ਵਾਰੀ ਸੂਸ ਸਵਾ ਜਾ ਕੇ ਪਸ਼ੂ ਥੋੜੀ ਜਿਹੀ ਤਹਿ ਤੂ ਜੀ ਲਾ ਜਾਂਦੇ ਆ, ਠੀਕ
ਹਾਂਜੀ ਹਾਂਜੀ, ਮਗਰ ਵੀ ਵੱਛੀ ਆ ਸੰਧੂ ਸਾਹਿਬ ਇਹਦੇ। ਬੰਦ ਗਏ ਜੀ
ਆ। ਬੰਦ ਬੰਦ ਵੀ ਠੀਕ ਆ। ਅੱਛਾ ਸੰਦੀਪ, ਇਹਦਾ ਲੈਣ ਦੇਣ ਵੀਰ ਕੀ ਕਰਦਾ?
ਸੰਧੂ ਸਾਹਿਬ? ਮੁੱਲ ਇਹਦਾ ਆਪਾਂ ਕਰਦੇ ਸਤਾਹਠ ਹਜ਼ਾਰ ਰੁਪਇਆ, ਬਾਹਠ ਹਜ਼ਾਰ ਦੀ ਦੇ ਦਈਏ ਜੀ, ਸੱਠ ਦੀ ਦੇ ਦਈਏ,
ਸਤਾਹਠ ਦੇਵਾਂਗੇ ਕਿੱਥੇ? ਬਾਹਰ ਦੀ ਆਉਂ ਤੇ ਫਿਰ ਥੱਲੇ ਸੱਠੋਂ ਵੀ ਕਰਦੀ ਹੈ ਮਾਨਤਾਨ।
ਹੋਰ ਕਰ ਦਈਏ ਦੋ ਹਜ਼ਾਰ ਹੋਰ ਕਰ ਦਿਓ, ਸਤਵੰਜਾ ਦੀ ਜਾਣ ਦਿਓ ਫਿਰ ਸੰਧੂ ਸਾਹਿਬ।
ਹੋਰ ਅਠਵੰਜਾ ਦੀ। ਚਲੋ ਲਓ ਜੀ, ਸਤਵੰਜਾ ਹਜ਼ਾਰ ਦੇ, ਠੀਕ ਆ ਜੀ।
ਠੀਕ ਹੈ ਜੀ। ਹੋਰ ਤੇ ਇਹਦੇ ਵਿੱਚ ਸੌ ਰੁਪਇਆ ਛੋੜ ਹੀ ਹੋਣੀ ਸੰਧੂ ਸਾਹਿਬ। ਅੱਛੀ ਸਾਫ ਸੁਥਰੀ ਬਹੁਤ ਜ਼ਿਆਦੀ ਹੈ।
ਠੀਕ ਆ ਜੀ। ਹਾਈਟ ਕੱਦ ਇੱਕ ਵਾਰ ਫਿਰ ਆਪਾਂ ਦੱਸ ਦਿੰਦੇ ਹਾਂ, ਵੱਡਾ ਜਿੱਦਾਂ ਆਪਾਂ ਨਾਰਮਲ ਇੱਕ ਪੰਜਾਬ ਵਾਲੀ ਜਰਸੀ ਵੇਖਦੇ ਆ, ਇਹ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ।
ਹਾਂਜੀ, ਸਾਫ ਸੁਥਰੀ ਚੰਗੀ ਆ,
ਤੇ ਬਾਕੀ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ।
ਸਫਾਈ ਚੰਗੀ ਹੈ ਸੰਧੂ ਸਾਹਿਬ ਬਾਕੀ।
ਸਫਾਈ ਸਫੂਈ ਬਹੁਤ ਜ਼ਿਆਦੀ ਹਵਾਨੇ ਚੱਡੇ ਦੀ, ਮਗਰ ਵੱਛੀ ਆ, ਠੀਕ ਆ।
ਹਾਂਜੀ,
ਅੱਗੇ ਨੈਕਸਟ ਆਪਣੇ ਕੋਲ ਸੰਦੀਪ ਇੱਕ ਆ ਵੀ ਜਰਸੀ ਦੇ ਵਿੱਚ ਆ ਗਈ ਕ੍ਰੋਸ, ਤੇ ਇਹਦਾ ਵੀਰੇ ਕਿੰਨਵਾਂ ਸੂਆ
ਇਹ ਸਾਂਝੀ ਸੰਧੂ ਸਾਹਿਬ ਜੀ, ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਹੈ ਜੀ ਇਹ ਵੀ।
ਅੱਜ? ਦਿਨ ਕਿੰਨੇ ਹੋ ਗਏ ਇਹਨੂੰ?
ਇਹ ਸੰਧੂ ਸਾਹਿਬ ਰਾਤੀ ਸੂਈ ਆ, ਇਹ ਵੀ ਰਾਤ ਦੀ ਵੀਡੀਓ ਮੇਰੇ ਕੋਲ ਬਣੀ ਗਈ, ਬੱਚਾ ਬਹੁਤ ਜ਼ਿਆਦਾ ਪਲਿਆ ਦਿੱਤਾ ਜੀ ਇਹਨੇ।
ਇਹ ਵੀ ਰਾਤ ਹੀ ਆ। ਅੱਛਾ, ਮਗਰ ਵੱਛਾ।
ਹਾਂਜੀ,
ਲਓ ਵੀ ਇਹ ਵੀ ਦੋਸਤੋ ਵੈੜ ਰਾਤ ਹੀ ਸੂਈ ਆ, ਮਗਰ ਵੱਛਾ, ਤੇ ਤਕਰੀਬਨ ਬਿਲਕੁਲ ਤਾਜ਼ਾ ਸੂਆ ਹੀ ਪਿਆ, ਠੀਕ ਆ ਜੀ। ਰਾਤ ਹੀ ਪਸ਼ੂ ਜਿਹੜੇ ਸੂਏ ਸਵਾਏ ਆ, ਠੀਕ ਆ।
ਰਾਤ ਦਾ ਰਾਤ ਦਾ ਸਾਰਾ ਸੂਆ ਜੀ।
ਕੋਈ ਗੱਲ ਨਹੀਂ, ਇਹਨੂੰ ਹਿੱਕ ਦੇ ਦੇ, ਕੋਈ ਨੀ, ਠੀਕ ਆ ਜੀ। ਵੱਛਾ ਮਗਰ, ਮੇਲ ਕਾਫ ਆ, ਤੇ ਦੂਜਾ ਸੂਆ ਇਹ ਵੈੜ ਆ, ਠੀਕ ਆ।
ਰਹਿੰਦੇ ਨਹੀਂ ਮੰਗਾ ਪਾਉਂਦੀ, ਰਹਿੰਦੇ ਕਈ ਨਹੀਂ ਪਾਉਂਦੀਆਂ, ਫਿਰ ਕੀ ਹੈ।
ਆ ਰਹਿਣ ਤੋਂ ਕੋਈ ਨਾ ਹੋ ਸਕਦਾ ਬੰਗਾ ਬੁੰਗਾ ਨਾ ਪੈਂਦਾ ਹੋਵੇ।
ਬਾ ਫੜੀ ਬਾਲਟੀ
ਹਾਂ, ਉਹ ਕਈ ਵੰਗਾ ਨਾ ਪਾਇਆ ਹੋਵੇ ਪਹਿਲਾਂ ਤਾਂ ਵੱਛੀਆਂ ਵੀ ਨਹੀਂ ਪਾਉਂਦੀਆਂ।
ਹਾਂਜੀ ਹਾਂਜੀ ਕੋਈ ਨਹੀਂ, ਆਹ ਵੇਖੋ ਬੋਲਾ ਬਿਲਕੁਲ ਆਉਂਦਿਆ ਇਹਦਾ।
ਲਓ ਜੀ, ਆ ਮਗਰਲੇ ਥਾਣੇ ਤੋਂ।
ਬੜੀ ਠੰਡੀ ਧੀਰੀ ਅੱਛੀ ਇਹ ਵੀ ਸੰਧੂ ਸਾਹਿਬ।
ਠੀਕ ਆ, ਲਿਆਓ ਸੰਦੀਪ, ਖੋਲ ਕੇ ਤੋੜ ਦਈਏ ਵੀਰੇ ਨੂੰ ਵੀ।
ਲਓ ਵੀਰ ਜੀ, ਇਹ ਵੀ ਦੂਜਾ ਸੂਆ ਸੂਈ ਸੰਧੂ ਸਾਹਿਬ,
ਠੀਕ ਹੋ ਗਿਆ ਜੀ। ਲਓ ਵੀ ਦੂਜਾ ਸੂਆ, ਠੀਕ ਆ ਜੀ, ਕਨਫਰਮ ਇੱਕ ਵਾਰੀ ਫਿਰ ਕਰਾ ਦਿੰਦੇ ਆਪਾਂ, ਰਾਤ ਹੀ ਸੂਈ ਆ, ਬੱਚਾ ਮਗਰ ਤੇ ਦੂਜਾ ਸੂਆ।
ਟਾਈਮ ਲੱਗ ਜਾਣਾ ਨੂੰ। ਪੈਂਹਠ ਹਜ਼ਾਰ ਦੀ ਦੇ ਦਾਂਗੇ। ਇਹ ਸੰਧੂ ਸਾਹਿਬ ਵੀ ਵੈੜ ਨਾ ਪੈੜੇ ਕਰਕੇ ਸੂਬੀ ਆ, ਚੰਗੀ ਵੱਛੀ, ਬਾਕੀ ਜਿੰਨੇ ਕੀ ਸਾਫ ਸੁਥਰੀ ਚਮਕ ਚਮਕ ਵਾਲੀ ਆ।
ਹੂੰ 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 ਆ ਚੰਗੀ ਆ ਬੱਚੀ।
ਹਾਂਜੀ,
ਲਓ ਜੀ, ਕ੍ਰੋਸ ਆਂਗਾ, ਠੀਕ ਆ ਜੀ, ਬਹੁਤੇ ਭਰਾ ਆਪਣੇ ਕ੍ਰੋਸ ਅੰਗ ਅੱਗੇ ਚੱਲਣੇ ਆ, ਜਿੱਦਾਂ ਗਰਮੀ ਦੀ ਗੱਲ ਕਰ ਲਈਏ ਤੇ ਜਰਸੀ ਦੇ ਵਿੱਚ ਕ੍ਰੋਸ ਆ ਤੇ ਪੂਰੀ ਨਿੱਗਰ ਆ, ਠੀਕ ਆ ਜੀ, ਬਾਡੀ ਬੂਡੀ ਬਣਤਰ ਦੀ।
ਇਹਦੇ ਮਗਰ ਸੰਧੂ ਸਾਹਿਬ ਵੱਛਾ ਆ ਗਿਆ ਜੀ। ਰਹਿਣ ਦੇ, ਕੋਈ ਲੋੜ ਨਹੀਂ ਮਰਾਉਣ ਦੀ, ਰਹਿਣ ਦੇ।
ਠੀਕ ਹੈ ਜੀ, ਠੀਕ ਆ, ਠੀਕ ਆ। ਲਓ ਵੀ ਇਹ ਡਿਟੇਲ ਆ ਇਸ ਵਾਰ ਦੀ, ਠੀਕ ਆ ਜੀ। ਸੋ ਦੂਜਾ ਸੂਆ, ਵੱਛਾ ਮਗਰ ਆ ਤੇ ਬੋਲੇ ਦੇ ਵਿੱਚ, ਠੀਕ ਆ। ਬਾਕੀ ਦੋ ਦੋ ਚਾਰ ਚਾਰ ਧਾਰਾ ਮਾਰ ਕੇ ਆਪਾਂ ਦਿਖਾ ਦਿੱਤੀ ਆ ਤੁਹਾਨੂੰ। ਸੋ ਲੇਵੇ ਹਵਾਨੇ ਦੀ ਸਾਫ ਸੁਥਰੀ ਹੈ।
ਠੰਡੀ ਧੀਰੀ ਹੈ, ਬਾਕੀ ਸੰਧੂ ਸਾਹਿਬ ਕੋਈ ਮੰਗਾ ਪਾਉਣ ਦੀ ਵੀ ਲੋੜ ਨਹੀਂ ਵੱਛੀ ਨੂੰ। ਹਾਂਜੀ
ਬਿਲਕੁਲ ਜੀ, ਬਿਲਕੁਲ। ਤੇ ਸੰਦੀਪ, ਇਹਦਾ ਮੁੱਲ ਦੱਸ ਕੀ ਕਰਦਾ ਵੀਰ?
ਸੰਧੂ ਸਾਹਿਬ, ਮੁੱਲ ਇਹਦਾ ਕਰਦੇ ਪੈਂਹਠ ਹਜ਼ਾਰ ਰੁਪਇਆ, ਇਹ ਵੀ ਸਾਢੇ ਤੇ ਜਾਂਦੀ ਹੈ ਜੀ।
ਹਾਂ, ਸੱਠ ਦੀ ਜਾਨ ਤੋਂ ਮਹਾਰਾਜ ਕਰਕੇ ਛੋਟ ਛੱਪੇ ਦੇ ਦਈਏ ਦੋ ਹਜ਼ਾਰ।
ਹਾਂਜੀ, ਦੋ ਹਜ਼ਾਰ ਛੋਟ ਕਰ ਦਈਏ ਜੀ, ਅਠਵੰਜਾ ਦੀ ਦੇ ਦਈਏ।
ਚੰਗੀ ਬੱਚੀ, ਚਲੋ ਨਿੱਗਰ ਆ, ਹੱਕ ਰੱਖਦੀ ਹੈ, ਪਰ ਹੋਰ ਹੋਰ ਹੁੰਦੀ ਹੋਰ ਕਰਦੀ ਹੈ।
ਸੁਥਰੀ ਸੰਧੂ ਸਾਹਿਬ ਸੱਠ ਹਜ਼ਾਰ ਦਾ ਹੀ ਮਾਲ ਆ, ਇਹ ਵੀ ਸਤਵੰਜਾ ਦੀ ਦੇ ਦਾਂਗੇ,
ਹਾਂ, ਬਰਾਬਰ ਦੀ ਜਾਨ ਦੇ ਜੋੜੀ।
ਬਰਾਬਰ ਹੀ ਜਾਣ ਦਿਓ ਜੋੜੀ।
ਲਓ ਜੀ, ਸਤਵੰਜਾ ਹਜ਼ਾਰ ਦੀ ਦੋਸਤੋ ਇਹ ਵੀ ਬੱਚੀ ਮਿਲ ਜੂਗੀ, ਠੀਕ ਆ ਜੀ। ਤੇ ਜੋੜੀ ਦਾ ਕਿਸੇ ਭਰਾ ਨੇ ਸੌਦਾ ਲਾਉਣਾ ਤਾਂ ਜੋੜੀ ਦਾ ਲਾ ਲਿਆ ਜੇ। ਹੈ ਕ੍ਰੋਸ ਆਂਗਾ ਦੋਵੇਂ, ਜਰਸੀ ਬਰੀਡ ਦੇ ਵਿੱਚ ਕ੍ਰੋਸ ਹੀ ਆ ਤੇ ਮਗਰ ਦੇ ਬੱਚਾ। ਤੇ ਇੱਕ ਇਧਰ ਆਪਾਂ ਤੁਹਾਨੂੰ ਨੈਕਸਟ ਅਗਲੀ ਬੱਚੀ ਦਿਖਾਉਣੇ ਆ, ਇਹ ਐਚ ਐਫ ਦੇ ਵਿੱਚ ਆ ਜਾਂਦੀ ਆ, ਠੀਕ ਆ ਜੀ। ਤੇ ਕੱਦ ਕੁੱਦ ਦਾ ਵੱਡਾ, ਤੇ ਇਹਦਾ ਸੰਦੀਪ ਕਿੰਨਵਾਂ ਸੂਆ, ਕਿੰਨੇ ਕੁ ਸਮੇਂ ਦੀ ਸੂਈ ਆ?
ਸੰਧੂ ਸਾਹਿਬ ਉਹਨਾਂ ਆਪਣਾ ਦੂਜਾ ਆਖਿਆ ਕੋਈ ਤੀਜਾ ਵੀ ਮੰਨ ਸਕਦਾ ਵੀਰ।
ਤੇ ਜਗ ਮੰਨ ਕੇ ਕਰ ਲੈ,
ਅਠਾਰਾਂ ਉੱਨੀ ਅਠਾਰਾਂ ਉੱਨੀ ਤੇ ਇਸ ਟਾਈਮ ਇਹ ਚੱਲਣ ਦੀ ਹੈ ਜੀ।
ਅਠਾਰਾਂ ਉੱਨੀ ਲੀਟਰ ਹੈਗਾ ਜਿਹੜਾ।
ਹਾਜ਼ਰ ਆ ਸੰਧੂ ਸਾਹਿਬ, ਤੋਰੀ ਕੋਈ ਤੋਰ ਕੇ ਤੋਰ ਹੁਣ ਲੈ ਜਾ,
ਠੀਕ ਆ ਜੀ, ਲਿਆਓ ਨਿੱਕੂ ਵੀਰ, ਕੱਢ ਕੇ ਤੋੜ ਕੇ ਦਿਖਾ ਦਈਏ। ਅੱਜ ਦਾ ਸੰਦੀਪ ਦਿਨ ਨੂੰ ਕਿੰਨੇ ਹੋ ਗਏ ਸੀ?
ਹਫ਼ਤੇ ਦੇ ਲਗਭਗ ਹੋਊਗਾ ਜੀ। ਹਾਂਜੀ, ਉਹ ਇੱਕ ਦੋ ਦਿਨ ਵੱਧ ਵੀ ਹੋ ਸਕਦੇ, ਘੱਟ ਵੀ ਹੋ ਸਕਦਾ ਜੀ।
ਹਫ਼ਤੇ ਦੀ ਸੂਈ ਆ। ਹਾਂ, ਠੀਕ ਆ ਜੀ।
ਬਾਕੀ ਦੁੱਧ ਚੰਗਾ ਸੰਧੂ ਸਾਹਿਬ, ਅੱਛੀ ਥੱਲੇ ਲੇਵਾ ਲੂਵਾ ਚੰਗਾ ਨਿਕਲਿਆ, ਚੰਗੀ ਪਾਂਡੀ ਪਾਉਣ ਦੀ ਸ਼ਾਮਾਂ ਨੂੰ।
ਆ ਹਾਂ, ਆ ਕਰੋ ਚੈੱਕ ਜੀ, ਠੀਕ ਆ।
ਹਾਂਜੀ ਲੈ ਜਾ ਕੱਚੇ ਨੂੰ। ਬਾਕੀ ਰੰਗ ਪ੍ਰਿੰਟ ਚੰਗਾ ਸੰਧੂ ਸਾਹਿਬ ਇਹਦਾ ਵੀ, ਤੇ ਚਵਾਈ ਬਹੁਤ ਜ਼ਿਆਦਾ ਚੰਗੀ ਹੈ, ਚਵਾਈ ਚ ਨਹੀਂ ਲਾਮਾ ਬਣਵਾ ਸਕਦਾ ਕੋਈ ਵੀ।
ਹੂੰ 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 ਤੇ ਅਠਾਰਾਂ ਕਿਲੋ ਜਿਹੜਾ ਆਪਾਂ ਚਵਾ ਲਾਂਗੇ।
ਹਾਜ਼ਰ ਹਾਜ਼ਰ ਸੰਧੂ ਸਾਹਿਬ, ਲੈ ਆ।
ਲਓ ਜੀ, ਠੀਕ ਆ। ਸੋ ਕੱਦ ਕੁੱਦ ਵੱਡਾ ਇਹਦਾ, ਠੀਕ ਆ ਜੀ। ਕ੍ਰਾਸ ਬਰੀਡ ਦੇ ਵਿੱਚ ਹੈ, ਐਚ ਐਫ ਦੇ ਵਿੱਚ ਕ੍ਰਾਸ ਕੋਈ ਵੀਰ ਮੰਨ ਲਏ, ਠੀਕ ਆ। ਡੱਬੀ ਵਹਿੜ ਆ, ਲੰਬੀ ਲੰਬੀ ਬਹੁਤ ਜ਼ਿਆਦੀ ਆ, ਠੀਕ ਆ ਜੀ। ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਤੇ ਚੋਣ ਚਾਣ ਤੇ ਚੰਗੀ ਦੱਸ ਰਿਹਾ ਵੀਰ। ਕੋਈ ਭਰਾ ਆਨਲਾਈਨ ਸੌਦਾ ਕਰਦਾ ਤੇ ਤੁਸੀਂ ਕਰ ਸਕਦੇ ਹੋ, ਠੀਕ ਆ ਜੀ ਗੱਲਬਾਤ।
ਇੱਕ ਨੰਬਰ, ਇੱਕ ਨੰਬਰ, ਲਈ ਜਾ, ਲਈ ਜਾ। ਡੱਕ ਕੇ, ਡੱਕ ਕੇ ਮੜੀ ਜੀ, ਲੈ ਜਾ ਗਾਂ।
ਠੀਕ ਆ ਜੀ, ਠੀਕ ਆ,
ਇਹਦੇ ਮਗਰ ਬੱਚਾ ਜੀ ਸੰਧੂ ਸਾਹਿਬ ਜੀ,
ਠੀਕ ਆ ਜੀ। ਲਓ ਜੀ, ਆ ਬੱਚਾ ਇਸੇ ਦਾ ਹੀ ਹੈ, ਠੀਕ ਆ ਜੀ, ਮੇਲ ਕਾਫ ਆ ਮਗਰ।
ਚੰਗਾ ਲੇਵਾ, ਬਾਕੀ ਨਿੱਗਰਿਆ ਹੁਣੇ ਜਾਣ ਚੱਡੇ ਦੀ ਆ, ਫਿਕਸ ਜਿਹਾ ਚੱਲ ਰਿਹਾ।
ਹਾਂ ਠੀਕ ਆ। ਲੈ ਵੀ ਸੰਦੀਪ, ਇਹਦਾ ਲੈਣ ਦੇਣ ਕੀ ਕਰਤਾ ਫਿਰ?
ਸੰਧੂ ਸਾਹਿਬ ਮੁੱਲ ਇਹਦਾ ਪਝੱਤਰ ਹਜ਼ਾਰ, ਪੈਂਹਠ ਹਜ਼ਾਰ ਦੀ ਦੇ ਦਈਏ ਜੀ।
ਪੈਂਹਠ ਹਜ਼ਾਰ ਦੀ ਐਂਡ ਤੋਂ ਐਂਡ ਹੋਰ ਕਰ ਦਈਏ।
ਹਾਂਜੀ, ਬਾਹਠ ਹਜ਼ਾਰ ਦੀ ਦੇ ਦਈਏ, ਸੱਠ ਹਜ਼ਾਰ ਦੀ ਜਾਣ ਦੋ, ਖੁਸ਼ ਹੁਣ।
ਖੁਸ਼ ਹੀ ਖੁਸ਼ ਆ ਜੀ,
ਜੇ ਤੁਸੀਂ ਖੁਸ਼ ਅਸੀਂ ਖੁਸ਼ ਆ, ਅਸੀਂ ਖੁਸ਼ ਤੇ ਜੱਗ ਖੁਸ਼ ਆ।
ਖੁਸ਼ ਹੀ ਆ।
ਹਾਂਜੀ,
ਆ ਤੁਸੀਂ ਖੁਸ਼ ਹੋ, ਫਿਰ ਜਾ ਕੇ ਖੁਸ਼ ਆ।
ਨਹੀਂ ਜੱਗ ਖੁਸ਼ ਹੈ ਤੇ ਅਸੀਂ ਖੁਸ਼ ਆ, ਸੱਚ ਆਖਣਾ ਹੈ ਕਿ ਜੇ ਆਂਦੀ ਸੱਠ ਹਜ਼ਾਰ ਦੀ ਵੀ ਅਸੀਂ
ਆ ਠੀਕ ਆ, ਆਹੋ। ਠੀਕ ਆ। ਲਓ ਜੀ, ਸੱਠ ਹਜ਼ਾਰ ਦੀ ਦੇ ਦਿਓ। ਬਾਕੀ ਕੋਈ ਭੈਣ ਭਰਾ ਦਾ ਹੋਇਆ ਮੌਕੇ ਤੇ ਵੇਖ ਲਿਆ ਜੇ, ਆਪਣੇ ਵੀਰ ਭਰਾ ਨੇ ਜਿਹੜਾ ਵੀ ਆਪਣੇ ਨਾਲ ਜੁੜਿਆ ਆ।
ਥੋੜਾ ਬਹੁਤਾ ਜੇ ਤੁਸੀਂ ਕਹਿ ਕੇ ਸੌ ਦੋ ਸੌ ਜੇ ਕੋਈ ਭੈਣ ਭਰਾ ਜੁੜਿਆ ਤਾਂ ਮਾਣ ਕਰ ਦਾਂਗੇ ਸੰਧੂ ਸਾਹਿਬ, ਕਰ ਦਾਂਗੇ, ਕਰ ਦਾਂਗੇ ਸੰਧੂ ਸਾਹਿਬ।
ਨਹੀਂ ਨਹੀਂ, ਜ਼ਰੂਰ ਜ਼ਰੂਰ, ਕੋਈ ਮੌਕੇ ਤੇ ਕੋਈ ਆਉਂਦਾ ਸੱਜਣ ਤੇ ਕਰਦੇ ਆ ਜੇ ਫੋਨ ਫਾਨ ਤੇ ਕਰਦੇ ਆ ਜੇ, ਜਿੰਨੀ ਵੀ ਛੋਟ ਹੁੰਦੀ ਆ। ਮੈਂ ਦੋਸਤੋ ਮਾਲ ਪੂਰਾ ਵੈਸੇ ਪਹਿਲਾਂ ਕਸਰਾ ਕੁਸਰਾ ਕੱਢ ਕੇ ਵੀਰ ਦਾ ਵੀ ਦੇਣਾ ਆਪਾਂ ਛੋਟ ਛੱਪੇ ਕਰਕੇ।
ਸੰਧੂ ਸਾਹਿਬ ਆਪਾਂ ਬਿਲਕੁਲ ਜਾਇਜ਼ ਭਾਅ ਕਰਕੇ ਦਿੰਨੇ ਮਾਲ, ਰੋਜ਼ ਦੀ ਰੋਜ਼ ਵੇਚਦੇ ਆ। ਕੱਲ ਵੀ ਚਾਰ ਵੇਚੀਆਂ, ਅੱਜ ਵੀ ਦਿਨੇ ਤਿੰਨ ਚਾਰ ਵਹਿੜਾਂ ਵੇਚਤੀਆਂ ਆਪਾਂ।
ਆ ਦੋ ਤਿੰਨ ਤਾਂ ਵੇਖ ਹੀ ਗਈਆਂ ਚਾਰ ਸੌ ਤੇ ਦੀਆਂ, ਇਸ ਤਰ੍ਹਾਂ ਇਸੇ ਤਰ੍ਹਾਂ ਹੀ ਆ।
ਹਾਂਜੀ, ਤੁਹਾਡੇ ਹੁੰਦੇ ਆ ਤਿੰਨ ਵੇਚੀਆਂ ਵੇਚੀਆਂ, ਤੇ ਚਲੋ ਬਾਹਰ ਵੀ ਵਹਿੜਾਂ ਆਪਣੀਆਂ ਚਾਰ ਪੰਜ ਲਈਆਂ ਖੜੀਆਂ ਫਿਰ।
ਆਹ ਬਿਲਕੁਲ ਬਿਲਕੁਲ ਮਾਲ ਇਹ ਵੀ ਆ ਗਿਆ, ਕ੍ਰੋਸ ਹੀ ਆ ਗਿਆ, ਜਰਸੀ ਆ ਗਿਆ, ਠੀਕ ਆ ਜੀ।
ਹਾਂਜੀ ਹਾਂਜੀ, ਆ ਆ ਗਿਆ ਨਗੀਨਾ, ਇਹ ਵੀ ਵਿਖਾਓ ਹੁਣ। ਹਾਂਜੀ, ਕ੍ਰੋਸ ਜਰਸੀ ਕ੍ਰੋਸ ਅੰਗ ਆ ਗਿਆ ਜੀ।
ਇਹਦਾ ਸੂਆ ਕਿੰਨਾ ਪਹਿਲਾਂ ਪਹਿਲਾਂ ਕਿ ਦੂਜੇ?
ਇਹ ਸੂਈ ਸਵਾਈ ਹੈ ਸੰਧੂ ਸਾਹਿਬ, ਦੂਜੇ ਸੂਏ।
ਦੂਜੇ ਸੂਏ ਆ।
ਹਾਂਜੀ,
ਛੜੀ ਛੁੜੀ ਬੰਨੀ ਹੈ ਕਿ ਵੈਸੇ?
ਇਹ ਸੰਧੂ ਸਾਹਿਬ ਇਹ ਬੰਦ ਨਾਲ ਨਾਲ ਦੇਣੇ ਜੀ।
ਅੱਛਾ ਠੀਕ ਆ ਜੀ।
ਹਾਂਜੀ ਹਾਂਜੀ,
ਇਹਨੂੰ ਅੱਜ ਦਿਨ ਸੰਦੀਪ ਕਿੰਨੇ ਹੋ ਗਏ ਆ?
ਇਹਨੂੰ ਸੰਧੂ ਸਾਹਿਬ ਸੂਈ ਨੂੰ ਘੱਟੋ ਘੱਟ ਵੀ ਕੋਈ ਦਸ ਦਿਨ ਦਾ ਹੋ ਗਿਆ ਸਮਾਂ।
ਲਓ ਜੀ, ਦਸਾਂ ਕੁ ਦਿਨਾਂ ਦੀ ਸੂਈ ਆ। ਕਿੰਨੇ ਦੁੱਧ ਚ ਆ ਗਈ ਇਹ?
ਦੋ ਚੌਦਾਂ ਕਿਲੋ ਹਾਜ਼ਰ ਹੈ ਜੀ।
ਚੌਦਾਂ ਕਿਲੋ।
ਹਾਂਜੀ, ਤੇਰਾਂ ਚੌਦਾਂ
ਲਓ ਜੀ, ਚੌਦਾਂ ਕਿਲੋ ਦੁੱਧ ਦੇ ਥੱਲੇ- ਇਹਦੇ ਥੱਲੇ ਹੁਣ ਹਾਜ਼ਰ ਆ। ਆਨਲਾਈਨ ਕੋਈ ਸੌਦਾ ਕਰਦਾ ਤੇਰਾਂ ਕੁ ਕਿਲੋ।
ਤੇਰਾਂ ਕਿਲੋ ਬਣਾ ਦਾਂਗੇ ਸੰਧੂ ਸਾਹਿਬ, ਜੇ ਆਨਲਾਈਨ ਕਰਦਾ ਤੇਰਾਂ ਕਿਲੋ ਦੁੱਧ ਨਾ ਲਵੇ ਤੇ ਵਹਿਰ ਦੱਸ ਕੇ ਘੱਲ ਦੇ ਉਹਦੇ ਘਰ ਤੱਕ।
ਚਲੋ
ਦੋਵਾਂ ਚਵਾਈਆਂ ਦੀ ਗਾਰੰਟੀ ਹੋਊਗੀ, ਤੀਜੀ ਚਵਾਈ ਉਹਦੀ ਹੋਊਗੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਲਓ ਜੀ, ਤੇਰਾਂ ਕਿਲੋ ਦੀ ਗਰੰਟੀ ਤਸੱਲੀ ਤੇ ਕੋਈ ਭਰਾ ਆਨਲਾਈਨ ਸੌਦਾ ਵੀ ਕਰ ਸਕਦਾ, ਠੀਕ ਹੈ ਜੀ। ਤੇ ਚੌਦਾਂ ਕਿਲੋ ਇੱਥੇ ਆਣ ਕੇ ਕੋਈ ਵੀਰ ਚਾਹੁੰਦਾ ਤੇ ਚੌਦਾਂ ਕਿਲੋ ਦੀ ਚਵਾਈ ਵੀ ਤੁਸੀਂ ਕਰ ਲਓਗੇ, ਠੀਕ ਆ। ਤੇਰਾਂ ਚੌਦਾਂ ਕਿਲੋ ਹੈਗਾ।
ਬਹੁਤ ਪੋਲੀ ਪਾਲੀ, ਬਾਕੀ ਸੰਧੂ ਸਾਹਿਬ ਚੰਗੀ ਮੋਟੀ ਧਾਰ ਆ। ਲੈ ਅਮਰੀਕਾ
ਹਾਂ, ਸੋ ਕ੍ਰਾਸ ਬਰੀਡ ਦੇ ਵਿੱਚ ਜਰਸੀ ਕ੍ਰਾਸ। ਸੁਬਾ ਮੇਰਾ ਵੀਰ ਆਪਦੀ ਸਮਝ ਵੇਖ ਲਿਓ, ਦੂਜਾ ਮੰਨ ਲਿਓ, ਤੀਜਾ ਮੰਨ ਲਿਓ, ਠੀਕ ਆ ਜੀ। ਸੁਬਿਆਂ ਦੇ ਵਿੱਚ ਬਾਕੀ ਥਣਾ ਥੁਣਾ ਦੀ ਪਾਸ ਆ ਪੂਰੀ ਚਵਾਈ ਚਵਾਈ ਦੀ ਚਾਰੇ।
ਇੱਕ ਨੰਬਰ ਸੰਧੂ ਸਾਹਿਬ, ਧਾਰਾ ਮਾਰ ਕੇ ਵਿਖਾਉਣੇ। ਲਈ ਜਾ, ਲਈ ਜਾ, ਲਈ ਜਾ, ਲਈ ਜਾ ਕਰ।
ਆਹ ਨਾ ਦੇਖੋ ਬਈ,
ਸਿੱਖ ਲਾ ਅਮਰੀਕਾ ਜਹਾਜ਼, ਤੂੰ ਵੀ ਵਪਾਰ ਕਰਨ ਦਾ ਆਪਣਾ ਮੁੜ ਕੇ।
ਹਾਂਜੀ ਹਾਂਜੀ ਮਰਾ ਦਈਏ ਧਾਰਾਂ ਸੰਧੂ ਸਾਹਿਬ ਇਹਦੀਆਂ ਵੀ ਮਰਾ ਦਈਏ, ਮੁੜ ਕੇ ਇਹ ਨਾ ਨਾਰਾਜ਼ ਹੋਏ ਚਾਹੇ ਵੀਰ ਭਰਾ ਨਾਲ ਨਾਰਾਜ਼ ਹੋਏ ਵੀ ਧਾਰਾਂ ਨਹੀਂ ਮਰਾਈਆਂ।
ਮਰਾ ਦੋ ਮਰਾ ਦੋ, ਇਹ ਨਾ ਹਾਥੀ ਲਾ ਕੇ ਉਹਨਾਂ ਦੀ ਗੱਲ ਖੜੋ, ਉਹਨੇ ਪੁੱਛਣਾ ਰਹਿੰਦੀ ਹੋਣਾ ਵੀ ਐਂਡ ਤੇ ਵੈੜ ਆਪਣੇ ਕੋਲ ਇੱਕ ਝੋਟੀ ਆਉਣ ਡਈ ਹੈ, ਚਲੋ ਵੀ ਦਿਖਾਉਣੀ ਆ ਜੇ ਆਪਾਂ ਤੋਕੜ ਗੱਬਣ ਵੀ, ਠੀਕ ਆ ਜੀ।
ਹਾਂਜੀ ਹਾਂਜੀ ਆ ਦਿਖਾ ਦਿੰਦੇ ਆ ਵੀ ਆਪਾਂ, ਬਸ ਆ ਜੀ ਲਾਗੇ ਸੰਧੂ ਸਾਹਿਬ, ਉਹ ਵੀ ਆਪਾਂ ਝਲਕ ਮਰਾ ਦੇਣੀ ਵੀਰਾਂ ਨੂੰ।
ਲਓ ਵੀ ਭਰਾਵੋ, ਕੁਝ ਧਾਰਾਂ ਮਾਰ ਕੇ ਆਪਾਂ ਇਹਦੀ ਵੀ ਤਸੱਲੀ ਕਰਾ ਦਿੰਦੇ ਆ, ਕੋਈ ਭੂਰ ਛੱਟਾ ਸਾਰੇ ਵੀਰਾਂ ਨੂੰ ਪਤਾ ਲੱਗ ਜੇ।
ਛੱਡ ਦੋ ਜੀ, ਚਲੋ ਛੱਡੋ।
ਬਾਕੀ ਹੈ ਮਗਰ ਬੱਚਾ, ਬੱਚਾ ਹੀ ਨਾ, ਬੱਚਾ ਮਗਰ ਇਹਦੇ
ਹਾਂ ਬੱਚੇ ਆ, ਚੋਣ ਬਹੁਤ ਚੰਗੀ ਸੰਧੂ ਸਾਹਿਬ, ਬਾਕੀ ਬਿਲਕੁਲ ਇਸ ਤਰ੍ਹਾਂ ਹੀ ਮਾਣਾ ਜੀ ਕਰੋ ਪਾ ਲਓ, ਜੀ ਕਰੋ ਨਾ ਪਾਓ, ਇਹ ਮਰਜ਼ੀ ਆਪਦੀ ਸੰਧੂ ਸਾਹਿਬ।
ਐਸ ਲੱਗ ਸਲੂਕ ਵੀ ਇਤਰੇ ਹੀ ਮੈਨੂੰ ਤਾਂ ਬੰਗਾ ਬੁੰਗਾ ਰੱਸੀ ਦੀ ਪਾਉਣ ਦੀ ਲੋੜ ਨਹੀਂ। ਲਓ ਵੀ ਸਹੀ ਹੈ ਜੀ। ਲਓ ਵੀ ਭਰਾਵੋ, ਬਹੁਤ ਵਧੀਆ ਚੰਗੀ ਵੈੜ ਆ, ਠੰਡੀ ਧੀਰੀ ਸੀਲ ਸਲਾਗ, ਕਿਸੇ ਭੈਣ ਭਰਾ ਨੇ ਘਰੇ ਚੋਣ ਚਵਾਉਣ ਨੂੰ ਲੈਣੀ ਆ, ਠੀਕ ਆ ਜੀ, ਤੇ ਖਰੀਦਦਾਰੀ ਤੁਸੀਂ ਕਰ ਲਿਓ, ਜਾਇਜ਼ ਰੇਟ ਰਹੂਗਾ ਤੇ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਦੇ ਥੱਲੇ ਹੁਣ ਜਿਹੜਾ ਦੁੱਧ ਹਾਜ਼ਰ ਆ।
ਇਹਦੀ ਤਿਆਰੀ ਕੋਈ ਨਹੀਂ ਸੰਧੂ ਸਾਹਿਬ ਆ ਡੈਡੂ ਤੇਰਾਂ ਕਿਲੋ ਦੀ ਗਰੰਟੀ ਨਾਲ ਘੱਲ ਦਾਂਗੇ ਜਿੱਥੇ ਆਖੋ ਸੰਧੂ ਸਾਹਿਬ।
ਠੀਕ ਹੈ ਜੀ, ਠੀਕ।
ਬੰਦ ਬ੍ਰਿਖਿਆ
ਸੋ ਬਾਕੀ ਚੋਣ ਚਾਣ ਦੀ ਆਪਾਂ ਤਸੱਲੀ ਕਰਾ ਦੇਣੀ ਆ ਤੇ ਉਸ ਤੋਂ ਬਾਅਦ
ਮੈਂ ਨਾ ਸੰਧੂ ਸਾਹਿਬ ਗੱਲ ਹੀ ਗੱਲ ਹੀ ਕੋਈ ਨਹੀਂ ਕਰਮਾਂ ਦੀ। ਧਾਰ ਵੇਖੋ ਕਿੱਡੀ ਕਿੱਡੀ ਮੋਟੀ ਹੈ,
ਆਹ ਦੇਖੋ ਜੀ, ਇਹ ਚੰਡੀਗੜ੍ਹ ਬੋਲੀ ਪੈਂਦੀ ਹੈ, ਨੱਚੂਗਾ ਲਾਹੌਰ ਸਾਰਾ, ਉਹ ਗੱਲ
ਧਾਰ ਵੇਖੋ ਕਿੱਡੀ ਕਿੱਡੀ ਮੋਟੀ ਬਣਾ। ਮੇਰਾ ਜੀ ਕਰਦਾ ਸਾਰੀ ਚੋਕ ਤਾਂ ਇਸ ਤਰ੍ਹਾਂ ਹੀ।
ਨਹੀਂ ਨਹੀਂ ਕਾਹਨੂੰ ਕਾਹਨੂੰ ਬਸ ਬਸ।
ਚੱਲ ਠੀਕ ਹੈ ਜੀ, ਠੀਕ ਹੈ।
ਲਓ ਵੀ ਭਰਾਵੋ,
ਚੰਗੀ ਠੰਡੀ ਧੀਰੀ ਹੈ ਬਾਕੀ ਜਿੰਨੀ ਹੈਗੀ ਸੰਧੂ ਸਾਹਿਬ, ਆਪਣੇ ਘਰ ਦੇ ਕਰਮਾਂ ਵਾਲੀ ਨੂੰ ਲਾਤ ਵੀ ਨਹੀਂ ਚੁੱਕੀ।
ਠੀਕ ਆ। ਇਹ ਸੰਦੀਪ ਫਿਰ ਕਿੰਨੇ ਦਾ ਮਾਲ ਆ ਜਿੱਦਾਂ ਮੈਂ ਲਾ ਦੇ?
ਸੰਧੂ ਸਾਹਿਬ ਮੁੱਲ ਤੇ ਇਹਦਾ ਕਰਦੇ ਆ ਆਪਾਂ ਆਪਣਾ ਸੱਠ ਹਜ਼ਾਰ ਰੁਪਈਆ ਜੀ, ਪਚਵੰਜਾ ਦੀ ਜਾਂਦੀ ਹੈ ਜੀ।
ਆਹ ਹਈ ਸ਼ਾਬਾਸ਼,
ਸ਼ਾਬਾਸ਼।
ਗੱਲਾਂ ਹੀ ਗਾਂ ਦੀਆਂ ਕਰਤੀਆਂ ਤੇ।
ਮੈਂ ਨਗੀਨਾ ਵੀ ਲਾਸਟ ਵਾਲੇ ਰਹਿ ਗਿਆ ਤੇ ਚਲੋ ਗਈ
ਨਹੀਂ ਨਹੀਂ, ਐਂਡ ਤੇ ਤਾਂ ਸਾਰੇ ਭੈਣ ਭਰਾ ਮਾਲ ਛੋਟਾ ਲਾਉਂਦੇ ਵੀ ਪੋਲਾ ਜਿਹਾ ਦਈਏ ਨਾਲ, ਜਿਵੇਂ ਰੋਟੀ ਖਾਣ ਤੋਂ ਬਾਅਦ ਗੁੜ ਨਹੀਂ ਖਾਈਦਾ, ਤੇ ਤੂੰ ਕੰਮ ਹੀ ਤੇਜ਼ ਕਰਤਾ ਸੰਦੀਪ।
ਆਫਰ ਦੇ ਦਈਏ ਅੱਜ ਫਿਰ ਪੰਜਾਹ ਦੀ ਜਾਂਦੀ ਦੋ ਘੱਟ ਪੰਜਾਹ ਦੀ ਜਾਂਦੀ ਜੀ।
ਆਫਰ ਆਫਰ ਆਉਣ ਦੇ ਥੱਲੇ ਅੜਤਾਲੀ, ਹੋਰ ਕੱਢਦੇ ਕਸਰਾਂ
ਹਾਂਜੀ ਦੋ ਹੀ ਹੋਰ ਡਾਈਏ ਫਿਰ ਵੇਖੀ ਜਾਓ ਜੋ ਹੋਊਗੀ ਜਾਊਗਾ।
ਛਿਆਲੀ ਦੀ।
ਛਿਆਲੀ ਹਜ਼ਾਰ ਦੀ ਜਾਣ ਦਿਓ ਜੀ, ਛਿਆਲੀ ਹਜ਼ਾਰ ਦੀ ਜਾਣ ਦਿਓ ਸਾਹਿਬ।
ਚਲੋ ਠੀਕ ਆ ਜੀ।
ਖੁਸ਼ ਹੋ ਨਾ ਤੁਸੀਂ? ਖੁਸ਼ ਚਾਹੀਦੇ ਮੈਨੂੰ ਘਾਟਾ ਪਈ ਤਾਂ ਵੀ ਕੋਈ ਨਹੀਂ।
ਲਓ ਜੀ, ਛਿਆਲੀ ਹਜ਼ਾਰ ਦੀ, ਠੀਕ ਆ, ਛਿਆਲੀ ਹਜ਼ਾਰ ਦੀ ਇਹ ਐਂਡ ਤੋਂ ਐਂਡ ਵੈੜ ਮਿਲ ਜੂਗੀ, ਠੀਕ ਆ ਜੀ।
ਜਾਣ ਦਿਓ ਸੰਧੂ ਸਾਹਿਬ,
ਤੇ ਬੱਚਾ ਮਗਰ ਆ, ਤੇਰਾਂ ਕਿਲੋ ਦੀ ਗਰੰਟੀ ਤਸੱਲੀ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ।
ਹਾਜ਼ਰ ਹਾਜ਼ਰ ਸੰਧੂ ਸਾਹਿਬ, ਚਵਾਈ ਆਪਾਂ ਵਿਖਾਤੀ ਬਾਕੀ।
ਬਿਲਕੁਲ ਜੀ ਬਿਲਕੁਲ। ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ, ਤੋਕੜ ਗੱਬਣ ਵੀਰ ਸੰਦੀਪ ਸਿੰਘ ਹੋਣਾ ਦੇ ਕੋਲ ਇਹ ਮੱਝ ਪਹੁੰਚੀ ਆ।
ਤੇ ਕਿੰਨੇ ਮਹੀਨਿਆਂ ਦੀ ਗੱਭਣ ਆ ਜਾਂ ਹੁਣ ਕਿੰਨਾ ਮੌਕੇ ਤੇ ਦੁੱਧ ਹਾਜ਼ਰ ਆ, ਪੂਰੀ ਗੱਲਬਾਤ ਕਰਦੇ ਆ। ਸੰਦੀਪ, ਕੀ ਆ ਵੀਰੇ ਜਿਹੜੀ ਆਪਣੇ ਕੋਲ ਜਿਹੜੀ ਇਹ ਇਹ ਮੱਝ ਆ ਗਈ ਆ, ਤੇ ਇਹ ਕਿੰਨੇ ਮਹੀਨੇ ਦੀ ਗੱਭਣ ਚੈੱਕ ਪਾਸ ਆ?
ਜੀ ਸੰਧੂ ਸਾਹਿਬ, ਤਿੰਨ ਤੋਂ ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਹੈ ਜੀ, ਤੇ ਪੰਜ ਕਿਲੋ ਜਿਹੜਾ ਦੁੱਧ ਲੀਟਰ ਮਾਰਮਾ ਪੰਜ ਸਾਢੇ ਪੰਜ ਕਿਲੋ ਇਹਦੇ ਥੱਲੇ ਹਾਜ਼ਰ ਹੈ ਜੀ।
ਠੀਕ ਹੈ ਜੀ। ਪੰਜ ਸਾਢੇ ਪੰਜ ਕਿਲੋ।
ਹਾਂ, ਉਹਨਾਂ ਘਰੇ ਆਪਾਂ ਥਾਪੀ ਤੇ ਚੋਕੇ ਲਿਆਂਦੀ ਹੈ, ਕੋਈ ਦਿਹਾੜੀ ਡੰਗ ਦਾ ਉਰਾ ਪੂਰਾ ਵੀ ਕਰ ਸਕਦੀ ਹੈ, ਉਹਦਾ ਆਪਾਂ ਕੁਝ ਕਹਿ ਨਹੀਂ ਸਕਦੇ। ਸਫਾਈ ਸਫੂਈ ਚੰਗੀ ਆ।
ਹਾਂ ਹਾਂ, ਇਹ ਸੱਜਰ ਆਪਣੇ ਕੋਲੋਂ ਗਈ ਇੱਥੋਂ ਹੀ।
ਆਪਾਂ ਹੀ ਮੈਂ ਵੇਚੀ ਸੀ, ਬਾਰਾਂ ਕਿਲੋ ਤੋਂ ਝੋਟੀ ਦੁੱਧ ਦਿੰਦੀ ਰਹੀ ਦੂਜੇ ਸੂਏ, ਆਪਣੇ ਤੋਂ ਗਈ ਆ।
ਠੀਕ ਆ ਜੀ,
ਬਾਰਾਂ ਕਿਲੋ ਦੁੱਧ ਝੋਟੀ ਦੂਜੇ ਸੂਏ ਦਿੰਦੀ ਰਹੀ ਆ, ਤੀਜੇ ਸੂਏ ਲਈ ਸੰਧੂ ਸਾਹਿਬ ਗੱਭਣਿਆ, ਬਾਕੀ ਸੂਬਾ ਦੂਜਾ ਜਾਪਦਾ ਵੈਸੇ ਇਸ ਤਰ੍ਹਾਂ।
ਠੀਕ ਹੈ, ਠੀਕ ਆ ਜੀ। ਲਓ ਦੋਸਤੋ, ਤੀਜੇ ਸੂਬੇ ਦੇ ਲਈ ਅੱਗੇ ਗੱਭਣ ਆ ਤੇ ਦੂਜੇ ਸੂਬੇ ਦੇ ਵਿੱਚ ਹੁਣ ਪ੍ਰੈਜ਼ੈਂਟ ਟਾਈਮ ਚੱਲਣ ਵੀ ਡਈ ਆ, ਠੀਕ ਆ ਜੀ। ਕੋਈ ਸਾਢੇ ਚਾਰ ਪੰਜ ਕੁ ਕਿਲੋ ਦੇ ਹੇਠ ਖੇਡ ਜਿਹੜਾ ਦੁੱਧ, ਬਾਕੀ ਹਵਾਨੇ ਚੱਡੇ ਦੀ ਬੜੀ ਸਾਫ਼ ਆ ਸੰਦੀਪ।
ਬਹੁਤ ਜ਼ਿਆਦਾ ਸਾਫ ਸੰਧੂ ਸਾਹਿਬ, ਪੰਜ ਛੇ ਕਿਲੋ ਦੁੱਧ ਦੇ ਥੱਲੇ ਹਾਜ਼ਰ।
ਨਹੀਂ ਥੱਲਿਓਂ ਮੈਂ ਉਹੀ ਵੇਖਣ ਡਿਆ, ਸਫਾਈ ਸਫੂਈ ਬੜੀ ਆ
ਹਾਂਜੀ ਹਾਂਜੀ, ਝੋਟੀ ਬਾਰਾਂ ਕਿਲੋ ਦੁੱਧ ਸੰਧੂ ਸਾਹਿਬ ਕੱਢਦੀ ਰਹੀ ਆ।
ਤੇ ਚਵਾਈ ਚ ਵੀ ਪੋਲੀ ਸੀ।
ਇੱਕ ਨੰਬਰ, ਇੱਕ ਨੰਬਰ ਆਪਣੇ ਤੋਂ ਗਈ।
ਲਓ ਦੋਸਤੋ, ਚੋਣ ਜਾਣ ਦੀ ਪੋਲੀ ਆ ਤੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ, ਕੋਈ ਭਰਾ ਆਪਦੀ ਤਸੱਲੀ ਕਰਾ ਸਕਦਾ ਡਾਕਟਰ ਤੋਂ, ਠੀਕ ਆ ਜੀ, ਕੋਈ ਸਾਈ ਬਿਆਨਾ ਕਰਕੇ। ਬਾਕੀ ਕੱਦ ਕੁੱਦ
ਸਾਈ ਬੇਨਾ ਕਰਕੇ ਸੰਧੂ ਸਾਹਿਬ ਗੱਡੀ ਆਪਦੀ ਤੇ ਲਵਾ ਕੇ ਡਾਕਟਰ ਆਪਦਾ ਸੱਦ ਕੇ ਘਰੇ ਚੈੱਕ ਕਰਾ ਕੇ ਰੁਪਈਏ ਘੱਲਦੇ ਆਪਾਂ ਨੂੰ।
ਬਿਲਕੁਲ ਜੀ।
ਹਾਂਜੀ,
ਆਹ ਦੇਖੋ। ਓਕੇ ਸੰਦੀਪ, ਇਹਦਾ ਮੁੱਲ ਵੀਰੇ ਕੀ ਕਰਤਾ, ਦਵਾਂਗੇ ਕਿੰਨੇ ਦੀ?
ਮੁੱਲ ਸੰਧੂ ਸਾਹਿਬ ਆਪਾਂ ਚਲੋ ਸੱਠ ਕਰੀਏ ਭਾਵੇਂ ਬਾਹਠ ਕਰੀਏ, ਦੇ ਲਈ ਕਰ ਦਈਏ ਜੀ,
ਹਾਂਜੀ, ਐਂਡ ਤੋਂ ਐਂਡ ਬਸ ਇੱਕ ਹੀ ਗੱਲ ਕਰਨੀ ਆ, ਅਠਵੰਜਾ ਦੀ।
ਦੋ ਘੱਟ ਸੱਠ ਦੀ ਦੇ ਦਈਏ ਸੰਧੂ ਸਾਹਿਬ। ਹਾਂਜੀ, ਹਜ਼ਾਰ ਰੁਪਈਆ ਛੋੜ ਕਰ ਦਿਓ, ਸਤਵੰਜਾ ਹਜ਼ਾਰ ਦੇ ਸੰਧੂ ਸਾਹਿਬ ਦੇ ਦਾਂਗੇ।
ਹੋਰ ਕਰਦੇ ਕੋਈ ਐਸ਼ ਕਰੇ, ਚਲੋ ਕੋਈ ਭੈਣ ਭਰਾ ਕੋਈ ਚਲ ਦੁੱਧ ਜਾਂ ਚਾਹ ਪਾਣੀ ਵੀ ਚੰਗਾ ਕਰਮ ਵਾਲੀ ਨੇ ਚਲਾਈ ਜਾਣਾ ਤੇ ਗਾਂ ਚਲੋ ਪਾਣੀ ਪਾਉਣੀ ਆ।
ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਚਲੋ ਮੈਂ ਵੀ ਝੋਟੀ ਵੀ ਤੇਰਾਂ ਚੌਦਾਂ ਸਰੀ ਆ, ਮੇਰੇ ਕੋਲ ਬਾਰਾਂ ਕਿਲੋ ਦੇ ਚੋਕੇ ਬੰਦਿਆਂ ਖੜੀ। ਮੈਂ ਜਿਹੜੇ ਵੀਰਾਂ ਦਾ ਲਈ ਗੱਲ ਵੀ ਕਰਾ ਦੂੰ।
ਠੀਕ ਹੈ ਜੀ।
ਬਾਕੀ ਸਫਾਈ ਵੇਖੋ, ਇੰਨਾ ਚੱਡਾ ਦਾ ਸੱਜਰ ਮੈਂ ਹੁੰਦਾ ਜਿੰਨਾ ਹੁਣ ਲਈ ਫਿਰਦੀ ਕਰਮ ਵਾਲੀ।
ਹਾਂ ਹਾਂ, ਬਹੁਤ ਵਧੀਆ।
ਹਾਂ, ਸਤਵੰਜਾ ਹਜ਼ਾਰ ਦੀ ਦੇ ਦਾਂਗੇ ਜੱਸ ਨੂੰ।
ਲਓ ਜੀ, ਸਤਵੰਜਾ ਹਜ਼ਾਰ ਦੀ ਇਹ ਦੋਸਤੋ ਤੁਹਾਨੂੰ ਮੱਝ ਮਿਲ ਜੂਗੀ, ਸਾਫ ਸੁਥਰੀ ਹੈ ਤੇ ਕੱਦ ਇਹਦਾ ਜਿਹੜਾ ਮੀਡੀਅਮ ਦਰਮਿਆਨੀ ਹਾਈਟ, ਮੀਡੀਅਮ ਹਾਈਟ ਆ।
ਗੋਲ ਗੱਲ ਚੰਗੀ ਆ
ਬਾਕੀ ਗੋਲੀ ਦਾ ਫੁੱਲ ਗੋਲਾ ਪੂਰਾ, ਠੀਕ ਆ ਜੀ।
ਤੇ ਮਦਰੀ ਡੌਲੀ ਦੀ ਆ, ਸਫਾਈ ਚੰਗੀ ਬਾਕੀ ਚੱਡੇ ਦੀ।
ਠੀਕ ਹੈ, ਸਫਾਈ ਚੰਗੀ ਆ, ਸਿੰਗ ਵੀ ਬਾਡੀ ਬਣਤਰ ਦੇ ਨਾਲ ਪੂਰਾ ਫੱਬਦਾ। ਹਵਾਨੇ ਚੱਡੇ ਦੀ ਆਪਾਂ ਜਿੰਨੀ ਗੱਲ ਕਰ ਲਈਏ ਉਨੀ ਥੋੜੀ ਆ, ਸਾਫ ਸੁਥਰੀ ਬੜੀ ਆ ਥੱਲਿਓਂ। ਸੋ ਆ ਕੋਈ ਸ਼ੱਕ ਨਹੀਂ।
ਸੱਜਰਾ ਕੋਲ ਲੈਵਾ ਲਈ ਫਿਰਦੀ ਸੰਧੂ ਸਾਹਿਬ, ਅਜੇ ਵੀ ਚੰਗੀ ਕੋਈ ਸਾਂਭੋ ਤਾਂ ਸੱਤ ਕਿੱਲੇ ਕਰ ਜੂਗੀ ਝੋਟੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਜਿਹੜਾ ਇੱਕ ਨਾਗ ਵੀਰ ਸੰਦੀਪ ਸਿੰਘ ਹੋਣਾ ਦੇ ਕੋਲ ਆਇਆ ਸੀਗਾ, ਠੀਕ ਹੈ ਜੀ, ਇਹ ਇੱਕੋ ਇੱਕ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਉਣੀ ਸੀਗੀ ਤੋਕੜ ਗੱਭਣ। ਸੋ ਬਾਕੀ ਵਹਿੜਾਂ ਹੀ ਅੱਜ ਸਾਰੀਆਂ ਵਿਕਰੀ ਦੇ ਵਿੱਚ ਹੈਗੀਆਂ ਨੇ, ਠੀਕ ਹੈ ਜੀ। ਇਸ ਫਾਰਮ ਤੇ ਆਓ, ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰੋ। ਤੇ ਤੋਕੜ ਗੱਭਣ ਨਾਗਾ ਮੇਰਾ ਭਰਾ ਕੋਈ ਕਿੰਤੂ ਪਰੰਤੂ ਦੇ ਵਿੱਚ ਨਾ ਰਵੇ, ਕੋਈ ਸਾਈ ਬਿਆਨਾ ਕਰਕੇ ਆਪਣੀ ਤੁਸੀਂ ਚੈੱਕ ਪਾਸ ਕਰਵਾ ਸਕਦੇ ਜੇ, ਠੀਕ ਹੈ ਜੀ। ਤੇ ਛਪੰਜਾ ਕਿ ਸਤਵੰਜਾ ਹਜ਼ਾਰ ਦੀ ਵੀਰੇ?
ਸਤਵੰਜਾ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ, ਓਕੇ ਵੀਰੇ।
ਹਾਂਜੀ, ਮੁੱਲ ਬਾਰਾਂ ਹਜ਼ਾਰ ਰੁਪਇਆ ਸੰਧੂ ਸਾਹਿਬ ਕਰਦੇ।
ਤੇ ਸੰਦੀਪ ਇੱਕ ਨੰਬਰ ਕਰ ਸਾਂਝਾ ਆਪਣਾ ਵੀਰੇ।
ਹਾਂਜੀ ਹਾਂਜੀ, ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ ਜੀ।
ਠੀਕ ਹੈ ਜੀ।
ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ।
ਲਓ ਵੀ ਦੋਸਤੋ, ਅੱਜ ਤਕਰੀਬਨ ਪੰਜ ਤੋਂ ਛੇ ਨਾਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਭੁੱਲਰ ਡੇਅਰੀ ਫਾਰਮ ਪਿੰਡ ਸੁਰਸਿੰਘ। ਸੋ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਨੇ, ਨੰਬਰਾਂ ਤੇ ਕਾਲ ਕਰੋ। ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ ਹੈ ਇਸ ਫਾਰਮ ਤੇ। ਸੋ ਅੱਜ ਫਿਲਹਾਲ ਇੰਨੇ ਨਾਗ ਤੁਹਾਨੂੰ ਦਿਖਾਉਣੇ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।